ਹਾਂਜੀ, ਜੈ ਹਿੰਦ ਪੱਤਰਕਾਰ ਸਾਥੀਓ, ਮੈਂ ਹਰਪਾਲ ਪੰਗੂ, ਪ੍ਰਧਾਨ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਰਜਿਸਟਰ ਅੰਮ੍ਰਿਤਸਰ। ਆਪ ਜੀ ਨੂੰ ਅੱਜ ਇਹ ਪਤਾ ਹੀ ਹੈ ਕਿ ਹਰ ਮਹੀਨੇ ਵਾਰੀ ਜਿਹੜੀ ਇੱਕ ਮੀਟਿੰਗ ਹੁੰਦੀ ਸੀ, ਅੱਜ ਇੱਕ ਵੱਖਰੀ ਮੀਟਿੰਗ ਕੀਤੀ ਗਈ, ਜੋ ਪੱਤਰਕਾਰ ਨੂੰ ਲੈ ਕੇ ਕੋਈ ਮੁਸ਼ਕਲ ਸਾਹਮਣੇ ਆਈ ਸੀ। ਉਸ ਨੂੰ ਲੈ ਕੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਚੇਅਰਮੈਨ ਸਰਦਾਰ ਮਰਿੰਦਰ ਸਿੰਘ ਔਰ ਸਾਡੀ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰੇਸ਼ਮ ਸਿੰਘ ਜੀ ਤੇ ਚੇਅਰਮੈਨ ਜਤਿੰਦਰ ਬੇਦੀ ਜੀ, ਜਨਰਲ ਸੈਕਟਰੀ ਸਰਵਨ ਰੰਧਾਵਾ ਜੀ ਤੇ ਖਜ਼ਾਨਚੀ ਸਾਡੇ ਚੰਦਨ ਨਗੀਨਾ ਜੀ, ਹੋਰ ਸਮੁੱਚੇ ਜਿਹੜੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਸਾਰੇ ਅੱਜ ਇੱਥੇ ਪਹੁੰਚੇ ਨੇ ਤੇ ਜਿਸ ਦੀ ਅੱਜ ਨਾਲ ਅਗਵਾਈ ਸਰਦਾਰ ਮਨਿੰਦਰ ਸਿੰਘ ਜੀ ਚੇਅਰਮੈਨ ਨੇ, ਜਿਹੜੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਇੱਥੇ ਪਹੁੰਚੇ ਸੀ। ਅੱਛਾ, ਮੈਟਰ ਇਸ ਤਰ੍ਹਾਂ ਹੀ ਕਿ ਕੋਈ ਪਿਛਲੀ ਦਿਨੀ ਇੱਕ ਨ- ਸਕੂਲ, ਪ੍ਰਾਈਵੇਟ ਸਕੂਲ ਦੇ ਵੱਲੋਂ ਸਾਡੇ ਪੱਤਰਕਾਰਾਂ ਦੇ ਜਿਹੜੇ ਖਿਲਾਫ ਇੱਕ ਸ਼ਿਕਾਇਤ ਡੀਸੀ ਸਾਹਿਬ ਨੂੰ ਦਿੱਤੀ ਗਈ ਵੀ ਸਾਨੂੰ ਇਹ ਜੀ ਬਲੈਕਮੇਲ ਕੀਤਾ ਜੀ, ਇਸ ਤਰ੍ਹਾਂ ਕੀਤਾ, ਉਹ ਕੀਤਾ। ਉਹ ਉਸ ਦੀ ਮੈਂ ਸਖਤ ਸ਼ਬਦਾਂ ਨਿਖੇਧੀ ਕਰਦਾ ਵੀ ਜੋ ਮੈਟਰ ਸੀ ਉਹ ਇੱਕ ਤੱਥਾਂ ਦੇ ਆਧਾਰ ਤੇ ਪੱਤਰਕਾਰ ਖਬਰ ਕਰਨ ਗਏ ਸੀ, ਕਿਉਂਕਿ ਮਾਨਯੋਗ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀਆਂ ਸਕੂਲਾਂ 'ਚ ਛੁੱਟੀਆਂ ਕੀਤੀਆਂ ਗਈਆਂ ਪ੍ਰਾਈਵੇਟ ਸਰਕਾਰੀ ਸਾਰੇ, ਉਹ ਸਕੂਲ ਖੁੱਲ੍ਹਾ ਸੀ। ਉਹਨਾਂ ਸੂਚਨਾ ਮਿਲੀ ਸੀ ਸਾਡੇ ਪੱਤਰਕਾਰ ਵੀਰਾਂ ਨੂੰ ਵੀ ਉਹ ਪੱਤ ਕਈ ਪ੍ਰਾਈਵੇਟ ਸਕੂਲ ਖੁੱਲ੍ਹੇ ਹੋਏ ਨੇ। ਉਸ ਨੂੰ ਲੈ ਕੇ ਉਹ ਕਵਰੇਜ ਕਰਨ ਗਏ, ਬਹੁਤ ਸ਼ੋ- ਸ਼ੋਰਟ ਕੀਤੇ, ਬੱਚਿਆਂ ਦੇ ਵੀ ਕੀਤੇ। ਕਾਫੀ ਲੰਬੀ ਗੱਲ ਹੋ ਜਾਣੀ, ਮੈਂ ਸ਼ੋਰਟ 'ਚ ਦੱਸਦਾ। ਉਸ ਨੂੰ ਲੈ ਕੇ ਫਿਰ ਮੈਡਮ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਆ ਅ, ਸਾਡੇ ਪੱਤਰਕਾਰ ਸਾਹਿਬਾਨਾਂ ਤੇ ਤੇ ਝੂਠੀ ਕੰਪਲੇਂਟ ਕੀਤੀ ਗਈ। ਚਲੋ, ਉਸ ਨੂੰ ਲੈ ਕੇ ਇੱਕ ਪਬਲਿਕ ਦਿਲਾਸਾ ਜਿਹੜਾ ਚੈਨਲ ਆ, ਉਹਦੇ ਵੱਲੋਂ ਇੱਕ ਖਬਰ ਪ੍ਰਕਾਸ਼ਿਤ ਹੁੰਦੀ ਆ ਪੱਤਰਕਾਰਾਂ ਦੇ ਸਾਡਿਆਂ ਦੇ ਖਿਲਾਫ, ਜਿਹੜੇ ਕਿ ਉਹਨਾਂ ਦੇ ਵਰਸ਼ਨ ਨਹੀਂ ਲਏ ਗਏ। ਤੇ ਵੇਖੋ, ਇੱਕ ਪੱਤਰਕਾਰ ਪੱਤਰਕਾਰ ਹੋ ਕੇ ਇੱਕ ਦੂਜੇ ਜਿਹੜੀਆਂ ਲੱਤਾਂ ਖਿੱਚੇਗਾ ਤੇ ਮੈਂ ਨਾ ਵੀ ਬੜੀ ਮਾੜੀ ਗੱਲ ਆ। ਇਸ ਨੂੰ ਲੈ ਕੇ ਅੱਜ ਇੱਕ ਜਿਹੜੀ ਮੀਟਿੰਗ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਔਰ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਸਾਂਝੇ ਤੌਰ ਤੇ ਜਿਹੜੀ ਮੀਟਿੰਗ ਕੀਤੀ, ਉਹਦੇ ਵਿੱਚ ਜੇ ਸਰਬਸੰਮਤੀ ਦੇ ਸਾਰੇ ਅਹੁਦੇਦਾਰ ਪੱਤਰਕਾਰਾਂ ਸਹਿਮਤੀ ਹੋਈ ਹੈ ਕਿ ਜਿਹੜਾ ਪਬਲਿਕ ਦਿਲਾਸਾ ਜਿਹੜਾ ਚੈਨਲ ਆ, ਇਹਨੂੰ ਆਪਣੇ ਸਰਦਾਰ ਮਰਿੰਦਰ ਜੀ ਚੇਅਰਮੈਨ ਸਾਹਿਬ ਵੱਲੋਂ ਜਿਹੜਾ ਵਾ ਅਲਟੀਮੇਟ ਦਿੱਤਾ ਗਿਆ ਵੀ ਛੇ ਜੂਨ ਤੱਕ ਆਪਣਾ ਸਪਸ਼ਟੀਕਰਨ ਦੇਵੇ ਤੇ ਅਗਰ ਜੇ ਛੇ ਜੂਨ ਤੱਕ ਜਿਹੜਾ ਜਿਹੜੇ ਕੁਝ ਜਿਹੜੇ ਅਦਾਰੇ ਵੀ ਵਿੱਚ ਨਾਲ ਨ- ਨ- ਹੈਗੇ ਨੇ, ਤੇ ਛੇ ਤਰੀਕ ਤੱਕ ਜੇ ਪਬਲਿਕ ਦਿਲਾਸਾ ਜਿਹੜਾ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਦਿੰਦਾ ਤੇ ਸੱਤ ਤਰੀਕ ਨੂੰ ਅ, ਅਗਲੇ ਦਿਨ ਉਹਦੇ ਤੇ ਸਖਤ ਤੋਂ ਸਖਤ ਜਿਹੜੀ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ। ਵਿੱਚ ਸਕੂਲ ਅਸੀਂ ਇਹਨਾਂ ਨੂੰ ਬਖਸ਼ਣਾ ਨਹੀਂ, ਕਿਉਂਕਿ ਇੱਕ ਜਿਹੜਾ ਸਾਡਾ ਚੌਥਾ ਥੰਮ੍ਹ ਪੱਤਰਕਾਰੀ ਇੱਕ ਪਵਿੱਤਰ ਪੇਸ਼ਾ ਵਾ। ਇਹ ਲੋਕ ਸਾਨੂੰ ਬਦਨਾਮ ਕਰਨ ਵੱਲ ਤੁਲੇ ਹੋਏ ਨੇ। ਅਸੀਂ ਕਿਸੇ ਵੀ ਤਰ੍ਹਾਂ ਪੱਤਰਕਾਰੀ ਨੂੰ ਜਿਹੜਾ ਬਦਨਾਮ ਨਹੀਂ ਹੋਣ ਦੇਵਾਂਗੇ। ਫਿਰ ਇੱਕ ਵਾਰੀ ਮੈਂ ਇਸ ਆਪਣੇ ਵੀਡੀਓ ਰਾਹੀਂ ਪਬਲਿਕ ਦਿਲਾਸੇ ਨੂੰ ਅਪੀਲ ਵੀ ਕਰਦਾ ਵਾਂ ਤੇ ਚੇਤਾਵਨੀ ਵੀ ਦੇ ਰਿਹਾ ਵਾਂ ਨਾਲ ਦੀ ਨਾਲ, ਛੇ ਤਰੀਕ ਤੱਕ ਜੇ ਤੁਸੀਂ ਆਪਣਾ ਕੋਈ ਸਪਸ਼ਟੀਕਰਨ ਨਾ ਦਿੱਤਾ, ਜਿਹੜੀ ਤੁਸੀਂ ਖਬਰ ਝੂਠੀ ਚਲਾਈ ਬਿਨਾਂ ਵਰਸ਼ਨ ਤੋਂ, ਅਸੀਂ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਉਹਨਾਂ ਡਿਲੀਟ ਕਰੋ। ਹਾਂਜੀ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਮੀਟਿੰਗ ਕੀਤੀ ਗਈ ਪੱਤਰਕਾਰਾਂ ਦਾ, ਕੀ ਮੁੱਦਾ ਸਾਰਾ ਜੀ?
ਅੱਜ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਅਤੇ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਵੱਲੋਂ ਸਾਂਝੇ ਤੌਰ ਤੇ ਇੱਕ ਪੱਤਰਕਾਰ ਭਾਈਚਾਰੇ ਦੀ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਅਹਿਮ ਮਸਲਾ ਸੀ ਜਿਹੜਾ ਕਿ ਚਾਰ ਦਿਨ ਤੋਂ ਚੱਲਦਾ ਆ ਰਿਹਾ ਹੈ, ਇੱਕ ਪ੍ਰਾਈਵੇਟ ਸਕੂਲ ਦੀ ਖਬਰ ਤੋਂ ਲੈ ਕੇ ਵੀ ਜਿਹੜੀ ਖਿੱਚਤਾਣ ਚੱਲਦੀ ਆ ਰਹੀ ਸੀ, ਜਿਹਦੇ ਵਿੱਚ ਸਾਰਾ ਕਰ ਕਰਾ ਕੇ ਜਿਹੜੀ ਬਦਨਾਮੀ ਆ ਉਹ ਮੀਡੀਆ ਦੀ ਹੋ ਰਹੀ ਸੀ, ਤੇ ਉਸ ਚੀਜ਼ ਦਾ ਸਖਤ ਨੋਟਿਸ ਲੈਂਦੇ ਹੋਏ ਅਸੀਂ ਅੱਜ ਦੀ ਮੀਟਿੰਗ ਜਿਹੜੀ ਆ ਉਹ ਕਾਲ ਕੀਤੀ ਸੀ। ਤੇ ਇਸ ਮੀਟਿੰਗ ਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ ਵੀ ਇਹੋ ਜਿਹੇ ਹਾਲਾਤ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ। ਤੇ ਮੀਟਿੰਗ ਦੇ ਵਿੱਚ ਜੋ ਅਹਿਮ ਫੈਸਲੇ ਲਏ ਗਏ ਨੇ ਉਹ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਵੀ ਪ੍ਰਾਈਵੇਟ ਸਕੂਲ ਜਿਹੜਾ ਹੈ ਕਿ ਉਹਨੇ ਸਰਕਾਰੀ ਹੁਕਮਾਂ ਦੀ ਉਲੰਘਣਾ ਕਰਕੇ ਸਕੂਲ ਖੋਲ੍ਹਿਆ, ਉਸ ਤੋਂ ਬਾਅਦ ਉਹਨੇ ਛੜਯੰਤਰ ਰਚ ਕੇ ਮੀਡੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨ ਲਈ ਖਬਰਾਂ ਲਵਾਈਆਂ, ਡੀ ਸੀ ਸਾਹਿਬ ਨੂੰ ਝੂਠੀ ਸ਼ਿਕਾਇਤ ਦਰਜ ਕਰਵਾਈ ਹੈ। ਇਸ ਕਰਕੇ ਉਹਦੇ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਨਰਮੀ ਨਹੀਂ ਵਰਤੀ ਜਾਏਗੀ। ਪੂਰਾ ਪੱਤਰਕਾਰ ਭਾਈਚਾਰਾ ਜਿਹੜਾ ਹੈ ਉਹ ਸਕੂਲ ਦੇ ਖਿਲਾਫ ਡਟ ਕੇ ਖੜ੍ਹਾ ਹੈ ਤੇ ਉਹਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਕਰਵਾਈ ਜਾਏਗੀ, ਤੇ ਹਰ ਹਾਲ ਦੇ ਵਿੱਚ ਤੇ ਸਕੂਲ ਦੇ ਉੱਤੇ ਜਿਹੜੀ ਕਾਰਵਾਈ ਹੈ ਉਹਦੇ ਲਈ ਪੂਰਾ ਪੱਤਰਕਾਰ ਭਾਈਚਾਰਾ ਤੇ ਸਮੂਹ ਜਥੇਬੰਦੀਆਂ ਜਿਹੜੀਆਂ ਇਕਜੁੱਟ ਹੋ ਕੇ ਸੰਘਰਸ਼ ਕਰਨਗੀਆਂ। ਦੂਸਰੀ ਗੱਲ ਇਹ ਸੀ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਦੋ ਚੈਨਲਾਂ ਦੇ ਉੱਤੇ ਖਬਰ ਲਗਾਈ ਗਈ, ਬਾਅਦ ਵਿੱਚ ਡਿਲੀਟ ਕੀਤੀ ਗਈ, ਤੇ ਇਹ ਸਾਰਾ ਜਿਹੜਾ ਪ੍ਰਕਰਨ ਜਿਹੜਾ ਸੰਦੇਹ ਦੇ ਘੇਰੇ ਦੇ ਵਿੱਚ ਹੈਗਾ ਸੀ, ਕੋਈ ਗੱਲ ਪੂਰੀ ਤਰ੍ਹਾਂ ਸਪਸ਼ਟ ਨਹੀਂ ਸੀ ਅੱਜ ਹੋ ਸਕੀ। ਇਸ ਕਰਕੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਲਿਆ ਗਿਆ ਹੈ ਕਿ ਪਬਲਿਕ ਦਿਲਾਸਾ ਤੇ ਸਪੋਕਸਮੈਨ ਤੇ ਇਸ ਤੋਂ ਇਲਾਵਾ ਜਿਹੜੇ ਪੰਜ ਪੱਤਰਕਾਰਾਂ ਨੇ ਉਹ ਖਬਰ ਕਰਨ ਗਏ ਸਨ, ਉਹਨਾਂ ਸਾਰਿਆਂ ਨੂੰ ਇਸ ਵੀਡੀਓ ਮੈਸੇਜ ਰਾਹੀਂ ਇਸ ਨੂੰ ਇੱਕ ਨੋਟਿਸ ਸਮਝਿਆ ਜਾਵੇ ਕਿ ਤੁਹਾਨੂੰ ਛੇ ਤਰੀਕ ਸ਼ਾਮ ਦੇ ਪੰਜ ਵਜੇ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ ਵੀ ਤੁਸੀਂ ਆਪਣਾ ਜਿਹੜਾ ਸਪਸ਼ਟੀਕਰਨ ਹੈ ਜਿਹੜਾ ਹੈ ਉਹ ਤੁਸੀਂ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਦਫ਼ਤਰ ਵਿਖੇ ਆ ਕੇ ਤੇ ਛੇ ਤਰੀਕ ਸ਼ਾਮ ਨੂੰ ਪੰਜ ਵਜੇ ਤੱਕ ਆਪਣਾ ਸਪਸ਼ਟੀਕਰਨ ਦਿਓ ਵੀ ਤੁਸੀਂ ਅਜਿਹਾ ਕਿਉਂ ਕੀਤਾ ਹੈ। ਤੇ ਇਹਦੇ ਲਈ ਤੁਸੀਂ ਛੇਹਰਟਾ ਵੈਲਫ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਜਿਹੜੇ ਪ੍ਰਧਾਨ ਹਰਪਾਲ ਸਿੰਘ ਭੰਗੂ ਆ, ਇਹਨਾਂ ਨੂੰ ਫੋਨ ਕਰਕੇ ਟਾਈਮ ਲੈ ਸਕਦੇ ਹੋ, ਤੇ ਉਹ ਟਾਈਮ ਲੈ ਕੇ ਤੁਸੀਂ ਆਉਣਾ ਹੈ ਆਪਣਾ ਸਪਸ਼ਟੀਕਰਨ ਦੇਣ, ਤਾਂ ਕਿ ਹੋਰ ਵੀ ਪੱਤਰਕਾਰੇ ਚੋਂ ਪੱਤਰਕਾਰ ਭਾਈਚਾਰੇ ਚੋਂ ਜਿਹੜੇ ਲੋਕ ਉਹ ਤੁਹਾਡੀ ਗੱਲ ਨੂੰ ਧਿਆਨ ਨਾਲ ਸੁਣ ਸਕਣ ਤੇ ਇਹਦੇ ਤੇ ਸਹੀ ਨਤੀਜੇ ਤੇ ਪਹੁੰਚ ਸਕਣ ਵੀ ਕੀ ਕਰਨਾ ਹੈ। ਤੇ ਰਹੀ ਸਕੂਲ ਦੇ ਖਿਲਾਫ ਕਾਰਵਾਈ ਦੀ ਗੱਲ, ਤੇ ਇਸ ਤੋਂ ਇਲਾਵਾ ਇਹਨਾਂ ਚੈਨਲਾਂ ਦੇ ਖਿਲਾਫ ਜਿਹੜੀ ਕੋਈ ਕਾਰਵਾਈ ਕਰਨੀ ਕਿ ਨਹੀਂ ਕਰਨੀ, ਇਹਦਾ ਫੈਸਲਾ ਉਹ ਬਾਅਦ ਚ ਲਿਆ ਜਾਏਗਾ। ਸਕੂਲ ਤੇ ਕਾਰਵਾਈ ਤਾਂ ਪੱਕੀ ਹੈ। ਇਹਦੇ ਸਾਰਾ ਫੈਸਲਾ ਲੈ ਕੇ ਤੇ ਜੋ ਕਿ ਅਗਲੇ ਸੋਮਵਾਰ ਨੂੰ ਡੀ ਸੀ ਸਾਹਿਬ ਨੂੰ ਜਿਹੜਾ ਉਹ ਮਿਲ ਕੇ ਤੇ ਇੱਕ ਮੰਗ ਪੱਤਰ ਦਿੱਤਾ ਜਾਏਗਾ, ਜਿਹਦੇ ਉੱਤੇ ਜੇ ਇਕੱਲੇ ਸਕੂਲ ਤੇ ਕਾਰਵਾਈ ਕਰਨੀ ਹੋਏਗੀ ਤੇ ਸਕੂਲ ਦਾ ਮੰਗ ਪੱਤਰ ਦਿੱਤਾ ਜਾਏਗਾ ਵੀ ਉਹਦੇ ਖਿਲਾਫ ਕਾਰਵਾਈ ਦਾ, ਤੇ ਜੇਕਰ ਇਹਦੇ ਵਿੱਚ ਪੱਤਰਕਾਰ ਜਾਂ ਕੋਈ ਚੈਨਲ ਦੋਸ਼ੀ ਪਾਏ ਗਏ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਦੀ ਜਿਹੜੀ ਆ ਉਹ ਮੰਗ ਕੀਤੀ ਜਾਊਗੀ, ਤਾਂ ਕਿ ਆਏ ਦਿਨ ਜਿਹੜੀਆਂ ਪੱਤਰਕਾਰ ਦੇ ਉੱਤੇ ਐਲੀਗੇਸ਼ਨ ਲੱਗਦੇ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ ਤੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਿਲਕੁਲ ਸਾਫ਼ ਸੁਥਰੀ ਪੱਤਰਕਾਰੀ ਜਿਹੜੀ ਆ ਉਹਨੂੰ ਹੁੰਗਾਰਾ ਦਿੱਤਾ ਜਾ ਸਕੇ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੁਣਿਆ ਜਾ ਸਕੇ। ਇਸ ਕਰਕੇ ਸਾਰਾ ਕੁਛ ਵੀ ਅੱਜ ਕੀਤਾ ਗਿਆ ਹੈ।